ਇੱਕ ਦਲਿਤ ਪਰਿਵਾਰ ਦੀ ਜਿਹੜੀ ਲੜਕੀ ਹੈ, ਕਰੀਬ ਵੀਹ ਸਾਲ ਜਿਹਦੀ ਉਮਰ ਹੈ, ਬੜੇ ਸ਼ੌਕ ਦੇ ਵਿੱਚ ਔਰ ਬੜੇ ਖੌਫਜਨਕ ਹਾਲਾਤ ਦੇ ਵਿੱਚ ਇੱਥੇ ਐਡਮਿਟ ਹੈ। ਜਦੋਂ ਵੀ ਉਹਨੂੰ ਹੋਸ਼ ਆਉਂਦੀ ਹੈ ਤਾਂ ਉਹ ਡਰ ਦੇ ਨਾਲ ਜਿਹੜੀ ਹੈ ਉਹਦਾ ਸਾਰਾ ਸਰੀਰ ਹੈ ਜਿਹੜਾ ਡਰ ਦੇ ਨਾਲ ਜਿਹੜਾ ਕੰਬਣ ਲੱਗ ਪੈਂਦਾ। ਦਿਮਾਗੀ ਹਾਲਤ ਹੈ ਜਿਹੜੀ ਉਹ ਸਟੇਬਲ ਨਹੀਂ ਹੈ, ਦਿਮਾਗੀ ਹਾਲਤ ਉਹਦੀ ਜਿਹੜੀ ਵਿਗੜੀ ਹੋਈ ਹੈ। ਜਿਹੜੇ ਹਾਲਾਤ ਅੱਜ ਦੇਸ਼ ਦੇ ਵਿੱਚ ਬਣੇ ਆ, ਜਿਸ ਤਰੀਕੇ ਦੇ ਨਾਲ ਪੱਛਮੀ ਬੰਗਾਲ ਦੇ ਵਿੱਚ ਇੱਕ ਡਾਕਟਰ ਦੇ ਨਾਲ ਜਿਹੜੀ ਬਲਾਤਕਾਰ ਹੋਇਆ, ਬੁਰੀ ਤਰੀਕੇ ਨਾਲ ਉਹਦੀ ਹੱਤਿਆ ਕੀਤੀ ਗਈ, ਉਹੀ ਹਾਲਾਤ ਹੈ ਜਿਹੜੇ Punjab ਦੇ ਵਿੱਚ ਵੀ ਬਣਨ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ global Punjab TV. Punjab ਦੇ ਜਲੰਧਰ ਤੋਂ ਡਾਕ ਵਿਭਾਗ ਦੀ ਵੀਹ ਸਾਲਾ ਮਹਿਲਾ ਮੁਲਾਜ਼ਮ ਨੂੰ ਅਗਵਾ ਕਰਨ ਦਾ ਮਾਮਲਾ ਹੁਣ ਜ਼ੋਰ ਫੜਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਲੜਕੀ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੈ ਕਿ ਘਟਨਾ ਨੂੰ ਕਰੀਬ ਚਾਰ ਦਿਨ ਬੀਤ ਚੁੱਕੇ ਨੇ, ਪਰ ਉਹ ਹਜੇ ਤੱਕ ਪੁਲਿਸ ਨੂੰ ਬਿਆਨ ਨਹੀਂ ਦੇ ਪਾਈ। ਲੜਕੀ ਦੇ ਅੰਦਰੂਨੀ ਹਿੱਸੇ ਉੱਤੇ ਕਾਫੀ ਸੱਟਾਂ ਆਈਆਂ ਨੇ, ਜਿਸ ਕਾਰਨ ਪੁਲਿਸ ਨੇ ਲੜਕੀ ਦਾ ਮੈਡੀਕਲ ਕਰਵਾਇਆ ਹੈ, ਕਿਉਂਕਿ ਲੜਕੀ ਦੇ ਨਾਲ ਸਮੂਹਿਕ ਜਬਰ ਜਨਾਹ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ, ਪਰ ਇਸ ਦਾ ਖੁਲਾਸਾ ਹਲੇ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਹੋਵੇਗਾ। ਇਸ ਘਟਨਾ ਨੂੰ ਗੰਭੀਰਤਾ ਦੇ ਨਾਲ ਦੇਖਦੇ ਹੋਏ ਜਲੰਧਰ ਤੋਂ ਲੋਕ ਸਭਾ ਉਮੀਦਵਾਰ ਸੁਸ਼ੀਲ ਰਿੰਕੂ ਬੱਚੀ ਦਾ ਪਤਾ ਲੈਣ ਦੇ ਲਈ ਸਿਵਲ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਬੋਲਦੇ ਹੋਇਆ ਕਿਹਾ ਕਿ ਜਿਨ੍ਹਾਂ ਨੇ ਇਹ ਅਪਰਾਧ ਕੀਤਾ ਹੈ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਲਵੇ, ਕਿਉਂਕਿ ਕੁੜੀ ਇੰਨੀ ਜ਼ਿਆਦਾ ਹੈਰਾਨ ਹੈ ਕਿ ਜਦੋਂ ਉਹ ਜਾਗਦੀ ਹੈ ਤਾਂ ਉਹ ਕਹਿੰਦੀ ਹੈ ਕਿ ਮੈਨੂੰ ਟੀਕਾ ਨਾ ਲਗਾਓ, ਇਹ ਕਹਿ ਕੇ ਉਹ ਸੋ ਜਾਂਦੀ ਹੈ। ਇਸ ਸਥਿਤੀ ਨੇ ਦਿਖਾਇਆ ਕਿ ਲੜਕੀ ਦੀ ਹਾਲਤ ਕਿੰਨੀ ਜ਼ਿਆਦਾ ਮਾੜੀ ਹੈ। ਅਜਿਹੇ ਦੇ ਵਿੱਚ ਪੁਲਿਸ ਅਤੇ ਸਰਕਾਰ ਨੂੰ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ Punjab ਨੂੰ ਕਿਸੇ ਵੀ ਹਾਲਤ ਵਿੱਚ ਕੋਲਕਾਤਾ ਨਹੀਂ ਬਣਨ ਦਿੱਤਾ ਜਾਵੇਗਾ। ਇਹ ਸਭ ਕਹਿਣਾ ਹੈ ਸੁਸ਼ੀਲ ਕੁਮਾਰ ਰਿੰਕੂ ਦਾ।
ਅੱਜ ਸਿਵਲ ਹਸਪੀਟਲ ਆਏ ਆ, ਜਿਹਦੇ 'ਚ ਜਲੰਧਰ ਵੈਸਟ ਹਲਕੇ ਦੀ ਨਿਊ ਦਸ਼ਮੇਸ਼ ਨਗਰ ਦੀ ਇੱਕ ਦਲਿਤ ਪਰਿਵਾਰ ਦੀ ਜਿਹੜੀ ਲੜਕੀ ਹੈ, ਕਰੀਬ ਵੀਹ ਸਾਲ ਜਿਹਦੀ ਉਮਰ ਹੈ, ਬੜੇ ਸ਼ੌਕ ਦੇ ਵਿੱਚ ਔਰ ਬੜੇ ਖੌਫਜਨਕ ਹਾਲਾਤ ਦੇ ਵਿੱਚ ਇੱਥੇ ਐਡਮਿਟ ਹੈ ਔਰ ਨਾ ਤਾਂ ਉਹ ਦੱਸ ਪਾ ਰਹੀ ਹੈ ਕਿ ਉਹਦੇ ਨਾਲ ਕੀ ਹੋਇਆ, ਔਰ ਜਦੋਂ ਵੀ ਉਹਨੂੰ ਹੋਸ਼ ਆਉਂਦੀ ਹੈ ਤਾਂ ਉਹ ਡਰ ਦੇ ਨਾਲ ਜਿਹੜੀ ਹੈ ਉਹਦਾ ਸਾਰਾ ਸਰੀਰ ਹੈ ਜਿਹੜਾ ਡਰ ਦੇ ਨਾਲ ਜਿਹੜਾ ਕੰਬਣ ਲੱਗ ਪੈਂਦਾ। ਸੋ ਇੱਥੋਂ ਇਹ ਗੱਲ ਜਿਹੜੀ ਹੈ ਮਹਿਸੂਸ ਕੀਤੀ ਜਾ ਸਕਦੀ ਹੈ ਕਿ ਉਸ ਲੜਕੀ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕੋਈ ਬਹੁਤ ਬੁਰਾ ਹੋਇਆ, ਜਿਹਦੇ ਕਰਕੇ ਉਹਦੀ ਦਿਮਾਗੀ ਹਾਲਤ ਹੈ ਜਿਹੜੀ ਉਹ ਸਟੇਬਲ ਨਹੀਂ ਹੈ, ਦਿਮਾਗੀ ਹਾਲਤ ਉਹਦੀ ਜਿਹੜੀ ਵਿਗੜੀ ਹੋਈ ਹੈ। ਸੋ ਅੱਜ ਡਾਕਟਰਾਂ ਦੇ ਕੋਲ ਆਏ ਆ, ਇੱਥੇ ਸਾਰੇ ਸਾਥੀ ਆਏ ਆ, ਅਮਰੀ ਸਾਹਿਬ, ਵਿਪਨ ਜੀ, ਫਿੱਕੀ ਸਰੀਨ ਜੀ, ਤਰਸੇਮ ਥਾਪਾ ਜੀ, ਬੱਬੂ ਜੀ, ਸਾਰੇ ਸਾਥੀ ਅਸੀਂ ਆਏ ਆ ਡਾਕਟਰ ਸਾਹਿਬਾਨ ਦੇ ਨਾਲ ਗੱਲ ਕਰਨ ਦੇ ਲਈ ਕਿ ਲੜਕੀ ਦਾ ਜੋ ਵਧੀਆ ਇਲਾਜ ਹੈ ਉਹ ਇੱਥੇ ਕੀਤਾ ਜਾਵੇ। ਅਗਰ ਫਰਦਰ ਕਿਸੇ ਚੰਗੇ ਇਲਾਜ ਦੀ ਜ਼ਰੂਰਤ ਹੈ, ਕਿਸੇ ਚੰਗੇ ਪ੍ਰਾਈਵੇਟ ਹਸਪੀਟਲ ਜਲੰਧਰ ਜਾਂ ਲੁਧਿਆਣੇ ਡੀਐਮਸੀ ਵਗੈਰਾ ਅਗਰ ਕਿਤੇ ਲੜਕੀ ਨੂੰ ਭੇਜਣਾ ਚਾਹੁੰਦੇ ਆ, ਤਾਂ ਅਸੀਂ ਉਹਦਾ ਇਲਾਜ ਕਰਾਉਣ ਲਈ ਸਾਰੇ ਤਿਆਰ ਆ। ਲੜਕੀ ਦਾ ਅਸੀਂ ਆਪਣੇ ਖਰਚੇ ਦੇ ਉੱਤੇ ਇਲਾਜ ਕਰਾਵਾਂਗੇ, ਕਿਉਂਕਿ ਧੀਆਂ ਭੈਣਾਂ ਸਾਰੀਆਂ ਦੀਆਂ ਸਾਂਝੀਆਂ ਹੁੰਦੀਆਂ ਔਰ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਹਾਲਾਤ ਅੱਜ ਦੇਸ਼ ਦੇ ਵਿੱਚ ਬਣੇ ਆ, ਜਿਸ ਤਰੀਕੇ ਦੇ ਨਾਲ ਪੱਛਮੀ ਬੰਗਾਲ ਦੇ ਵਿੱਚ ਇੱਕ ਡਾਕਟਰ ਦੇ ਨਾਲ ਜਿਹੜੀ ਬਲਾਤਕਾਰ ਹੋਇਆ, ਬੁਰੀ ਤਰੀਕੇ ਨਾਲ ਉਹਦੀ ਹੱਤਿਆ ਕੀਤੀ ਗਈ, ਉਹੀ ਹਾਲਾਤ ਹੈ ਜਿਹੜੇ Punjab ਦੇ ਵਿੱਚ ਵੀ ਬਣਨ। ਇਹਨਾਂ ਗੱਲਾਂ ਨੂੰ ਕੰਟਰੋਲ ਕਰਨ ਦੇ ਲਈ ਅੱਜ ਅਸੀਂ ਪ੍ਰਸ਼ਾਸਨ ਦਾ ਵੀ ਸਹਿਯੋਗ ਦੇਣ ਦੇ ਲਈ ਆਏ ਆ ਔਰ ਖਾਸ ਕਰਕੇ ਪੁਲਿਸ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਜਿਸ ਵੀ ਇਨਸਾਨ ਨੇ ਜਾਂ ਜਿਨ੍ਹਾਂ ਲੋਕਾਂ ਨੇ ਵੀ ਇਹ ਦਰਿੰਦਗੀ ਦੇ ਨਾਲ ਲੜਕੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਮੰਦਭਾਗੀ ਜਿਹੜੀ ਗੱਲ ਕੀਤੀ ਹੈ, ਉਹਨਾਂ ਨੂੰ ਜਿਹੜਾ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਲੋਕ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹ ਇਹਨਾਂ ਨੂੰ ਕੜੀ ਸਜ਼ਾ ਦੇ ਕੇ ਹੀ ਜਿਹੜਾ ਸਮਾਜ ਨੂੰ ਇੱਕ ਚੰਗਾ ਮੈਸੇਜ ਹੈ ਜਿਹੜਾ ਉਹ ਦਿੱਤਾ ਜਾ ਸਕਦਾ।
ਜੀ, ਗੱਲ ਕਰ
ਡਾਕਟਰ ਸਾਹਿਬ ਨਾਲ ਤੁਹਾਡੀ ਕਈ ਮੀਟਿੰਗ ਗੱਲਬਾਤ ਹੋਈ ਹੈ, ਕੀ ਡਾਕਟਰ ਸਾਹਿਬ ਨੇ ਕਿਹਾ ਕਿ ਇਸ ਟਾਈਮ ਲੜਕੀ ਦੇ ਕੀ ਹਾਲਾਤ?
ਜਿਹੜੇ ਡੀ ਐਡਿਕਸ਼ਨ ਸੈਂਟਰ ਦੇ ਡਾਕਟਰ ਹੈ ਡਾਕਟਰ ਜੋਤੀ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਲੜਕੀ ਹਜੇ ਸ਼ੌਕ ਦੇ ਵਿੱਚ ਹੈ, ਬਿਆਨ ਦੇਣ ਦੇ ਹਾਲਾਤ ਦੇ ਵਿੱਚ ਵੀ ਨਹੀਂ ਹੈ। ਸੋ ਡਾਕਟਰ ਨੇ ਜਿਹੜੀ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਡਾਕਟਰ ਲੜਕੀ ਦਾ ਜੋ ਬੈਟਰ ਟ੍ਰੀਟਮੈਂਟ ਹੈ ਅਸੀਂ ਇੱਥੇ ਕਰਾਂਗੇ। ਦੇਖੋ, ਲੜਕੀ ਦੇ ਜਿਹੜੇ ਗਾਇਨਾਕੋਲੋਜੀ ਡਾਕਟਰ ਹੈ ਉਹਨਾਂ ਨੇ ਜਿਹੜੇ ਸੈਂਪਲ ਹੈ ਉਹ ਸਾਰੇ ਭੇਜੇ ਹੈ। ਸੋ ਅਗਰ ਇਹ ਗੱਲ ਸਾਹਮਣੇ ਆਂਦੀ ਹੈ ਕਿ ਲੜਕੀ ਦੇ ਨਾਲ ਇੱਕ ਜਾਂ ਇੱਕ ਤੋਂ ਵੱਧ ਲੋਕਾਂ ਨੇ ਅਗਰ ਕੋਈ ਮਾੜੀ ਘਟਨਾ ਕੀਤੀ ਹੈ, ਤਾਂ ਪੁਲਿਸ ਦੇ ਉੱਤੇ ਅਸੀਂ ਦਬਾਅ ਬਣਾਵਾਂਗੇ ਕਿ ਉਹਨਾਂ ਸਾਰੇ ਲੋਕਾਂ ਨੂੰ ਜਿਹੜਾ ਫੜ ਕੇ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਤੁਹਾਡੇ
ਦੇਖੋ, ਗੱਲ ਹੈ ਕਿ ਅਗਰ ਸਮੇਂ ਰਹਿੰਦੇ ਕਾਰਵਾਈਆਂ ਹੋ ਜਾਣ ਤਾਂ ਮੈਂ ਸਮਝਦਾ ਕਿ ਜਿਹੜਾ ਕ੍ਰਾਈਮ ਰੇਟ ਹੈ ਇਹ ਜ਼ਰੂਰ ਘਟਦਾ। ਕਿਤੇ ਨਾ ਕਿਤੇ ਪੁਲਿਸ ਹੈ ਜਿਹੜੀ ਉਹ ਸਰਕਾਰ ਦੇ ਜਿਹੜੇ ਲੀਡਰ ਹੈ ਜਾਂ ਅਫਸਰ ਹੈ ਇਹਨਾਂ ਮਗਰ ਹੀ ਤੁਰੀ ਰਹਿੰਦੀ ਹੈ। ਇਹਨਾਂ ਦੇ ਨਿੱਜੀ ਕੰਮਾਂ ਦੇ ਜਿਹੜੇ ਹੈ ਇਹਨਾਂ ਦੇ ਮੁੱਕਦੇ ਨਹੀਂ, ਜਿਹਦੇ ਕਰਕੇ ਆਮ ਜਨਤਾ ਦੇ ਜਿਹੜੇ ਕੰਮ ਹੈ ਉਹ ਪੁਲਿਸ ਕਰ ਨਹੀਂ ਪਾਉਂਦੀ। ਤਾਂ ਮੈਂ ਸਮਝਦਾ ਤਾਂ ਹੀ ਕਰਕੇ ਇਹਨਾਂ ਘਟਨਾਵਾਂ ਦੇ ਵਿੱਚ ਜਿਹੜੀ ਲੇਟ ਸਵੇਰ ਹੁੰਦੀ। ਦੇਖੋ, ਇਦਾਂ ਲੱਗਦਾ ਹੈ ਕਿ ਲੜਕੀ ਨੂੰ ਕਿਤੇ ਨਾ ਕਿਤੇ ਕੋਈ ਇਹੋ ਜਿਹੇ ਇੰਜੈਕਸ਼ਨ ਦਿੱਤੇ ਜਾਂਦੇ ਸੀ, ਚਾਹੇ ਉਹ ਨਸ਼ੇ ਵਾਲੇ ਸੀਗੇ ਚਾਹੇ ਬੇਹੋਸ਼ੀ ਵਾਲੇ ਸੀਗੇ। ਜਦੋਂ ਵੀ ਉਹਨੂੰ ਮਾੜੀ ਜੀ ਹੋਸ਼ ਆਉਂਦੀ ਹੈ ਤਾਂ ਇਸ ਗੱਲ ਦਾ ਵਿਰੋਧ ਕਰਦੀ ਹੈ ਕਿ ਮੈਨੂੰ ਇੰਜੈਕਸ਼ਨ ਨਾ ਲਗਾਓ। ਤਾਂ ਇਹ ਤਾਂ ਸਾਰੀ ਗੱਲ ਉਹਦੇ ਹੋਸ਼ ਦੇ ਆਉਣ ਤੇ ਹੀ ਉਹ ਦੱਸ ਪਾਉਂਦੀ ਹੈ, ਪਾਏਗੀ। ਪਰ ਫਿਰ ਵੀ ਜਿਹੜੇ ਮੁੱਢਲੇ ਹਾਲਾਤ ਹੈ, ਪਹਿਲੇ ਹਾਲਾਤਾਂ ਤੋਂ ਇਹ ਪਤਾ ਲੱਗਦਾ ਹੈ ਕਿ ਲੜਕੀ ਦੇ ਨਾਲ ਬਹੁਤ ਹੀ ਕੋਈ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਕਰਕੇ ਉਹ ਪੂਰੇ ਤਰੀਕੇ ਦੇ ਨਾਲ ਮਾਨਸਿਕ ਤੌਰ ਦੇ ਉੱਤੇ ਆਪਣਾ ਸੰਤੁਲਨ ਹੈ ਜਿਹੜਾ ਉਹਦਾ ਖਰਾਬ ਹੋ ਚੁੱਕਾ ਹੈ। ਦੇਖੋ, ਲੜਕੀ ਨੂੰ ਮਿਲਣ ਲਈ ਤਾਂ ਹਜੇ ਮਨਾਹੀ ਹੈ, ਕਿਉਂਕਿ ਜਿੰਨੇ ਵੀ ਲੋਕ ਬਾਰ-ਬਾਰ ਮਿਲਦੇ ਆ ਤਾਂ ਉਹ ਉਹ ਜਿਹੜਾ ਹੋਰ ਜ਼ਿਆਦਾ ਸ਼ੌਕ ਦੇ ਵਿੱਚ ਜਾ ਰਹੀ ਹੈ। ਇਸ ਕਰਕੇ ਡਾਕਟਰਸ ਨੇ ਉਹਨੂੰ ਮਿਲਣ ਤੇ ਮਨਾਹੀ ਕੀਤੀ ਹੈ।
ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨਾਲ
ਉਹਨਾਂ ਦੇ ਪਰਿਵਾਰਿਕ ਮੈਂਬਰ ਇੱਥੇ ਹੈ, ਉਹਨਾਂ ਨੂੰ ਅਸੀਂ ਮਿਲ ਰਹੇ ਹਾਂ। ਸ਼ਾਇਦ ਇਹ ਤਾਂ ਪ੍ਰਸ਼ਾਸਨ ਹੀ ਦੱਸ ਸਕਦਾ ਕਿ ਸਰਕਾਰੀ ਬੰਦੇ ਮਿਲ ਸਕਦੇ ਆ ਕਿ ਆਮ ਜਨ ਵੀ ਮਿਲ ਸਕਦੇ ਆ, ਪਰ ਕਿਉਂਕਿ ਡਾਕਟਰਸ ਨੇ ਇਹ ਗੱਲ ਜਿਹੜੀ ਮਨਾ ਕੀਤੀ ਹੈ, ਇਸ ਕਰਕੇ ਅਸੀਂ ਲੜਕੀ ਨੂੰ ਖੁਦ ਜਾ ਕੇ ਮਿਲਣਾ ਜਿਹੜਾ ਠੀਕ ਨਹੀਂ ਸਮਝਿਆ, ਕਿਉਂਕਿ ਮੈਂ ਇੱਕ ਪ੍ਰੋਫੈਸ਼ਨ ਦੀ ਅਸੀਂ ਕਦਰ ਕਰਦੇ ਹਾਂ, ਪਰ ਫਿਰ ਵੀ ਹਰ ਇੱਕ ਹਾਲਾਤ ਦੇ ਉੱਤੇ ਅਸੀਂ ਨਜ਼ਰ ਬਣਾ ਕੇ ਰੱਖਾਂਗੇ ਕਿ ਇਲਾਜ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੁਤਾਹੀ ਨਾ ਹੋਵੇ ਔਰ ਕੁੜੀ ਨੂੰ ਕਾਨੂੰਨੀ ਸਹਾਇਤਾ ਮਿਲਣ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੁਤਾਹੀ ਨਾ ਹੋਵੇ।
ਸੁਸ਼ੀਲ ਰਿੰਕੂ ਨੇ ਜਿੱਥੇ ਵਿਰੋਧੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਉੱਥੇ ਹੀ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਅੱਗੇ ਕੀ ਕਾਰਵਾਈ ਕੀਤੀ ਜਾਂਦੀ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, global Punjab T V.
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।